ਲੋਕ ਸਭਾ ਚੋਣਾਂ 'ਚ ਲੁਧਿਆਣਾ ਤੋਂ ਹਾਰਨ ਤੋਂ ਬਾਅਦ ਵੀ ਰਵਨੀਤ ਬਿੱਟੂ ਕੇਂਦਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਬਣ ਗਏ ਨੇ। ਰਵਨੀਤ ਬਿੱਟੂ ਨੇ ਸਹੁੰ ਚੁੱਕੀ ਹੈ। ਸਵਾਲ ਇਹ ਪੈਦਾ ਹੁੰਦੇ ਨੇ ਕਿ ਆਖਿਰਕਾਰ ਰਵਨੀਤ ਬਿੱਟੂ ਜਿਹੜੇ ਆ ਉਹ ਕਿੰਨਾ ਸਮਾਂ ਮੰਤਰੀ ਰਹਿਣਗੇ, ਕਿਉਂਕਿ ਨਾ ਤਾਂ ਰਾਜ ਸਭਾ ਦੇ ਮੈਂਬਰ ਨੇ ਤੇ ਨਾ ਹੀ ਲੋਕ ਸਭਾ ਦੇ। ਪਰ ਰਵਨੀਤ ਬਿੱਟੂ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚੋਂ ਇਸ ਇਸੇ ਤਰ੍ਹਾਂ ਨਾਲ ਹੀ ਡਰਾਮੈਟਿਕਲੀ ਹਾਰਨ ਤੋਂ ਬਾਅਦ, ਨਾ ਜਿੱਤਣ ਤੋਂ ਬਾਅਦ, ਈਵਨ ਕਿ ਚੋਣ ਵੀ ਨਹੀਂ ਲੜੀ ਸੀ, ਉਹ ਇੱਕ ਬੰਦਾ ਕੇਂਦਰ ਦੇ ਵਿੱਚ ਕੈਬਨਿਟ ਮੰਤਰੀ ਬਣ ਗਿਆ ਸੀ। ਉਹ ਕੌਣ ਸੀ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਰਵਨੀਤ ਬਿੱਟੂ ਨੂੰ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲਗਭਗ ਤੀਹ ਹਜ਼ਾਰ ਵੋਟਾਂ ਦੇ ਆਸ-ਪਾਸ ਸ਼ਿਕਸਤ ਦਿੱਤੀ ਹੈ। ਰਵਨੀਤ ਸਿੰਘ ਬਿੱਟੂ ਹਾਰ ਗਏ। ਰਵਨੀਤ ਸਿੰਘ ਬਿੱਟੂ ਨੂੰ ਕੇਂਦਰ ਚੋਂ ਫੋਨ ਆਇਆ ਕਿ ਤੁਹਾਨੂੰ ਮੰਤਰੀ ਬਣਾਇਆ ਜਾ ਰਿਹਾ, ਤਾਂ ਰਵਨੀਤ ਬਿੱਟੂ ਨੇ ਜਿਹੜਾ ਪੈਰੀਂ ਜੁੱਤੀ ਵੀ ਨਹੀਂ ਪਾਈ ਤੇ ਭੱਜ ਕੇ ਜਿਹੜਾ ਉਹ ਪ੍ਰਧਾਨ ਮੰਤਰੀ ਕੋਲ ਚਲੇ ਗਏ। ਇਸ ਦੀ ਵੀਡੀਓ ਵਾਇਰਲ ਵੀ ਹੋਈ। ਪਰ ਰਵਨੀਤ ਬਿੱਟੂ ਤੋਂ ਪਹਿਲਾਂ ਵੀ ਕੁਝ ਅਜਿਹਾ ਹੀ ਡਰਾਮੈਟਿਕਲੀ ਸੀਨ ਪੰਜਾਬ 'ਚ ਵਾਪਰ ਚੁੱਕਿਆ। ਦਰਅਸਲ ਗੱਲ ਉੱਨੀ ਸੌ ਛਿਆਨਵੇਂ ਦੀ ਹੈ, ਜਦੋਂ ਬਲਵੰਤ ਸਿੰਘ ਰਾਮੂਵਾਲੀਆ ਨੇ ਦੇਵੇਗੌੜਾ ਤੋਂ ਬਾਅਦ ਮੰਤਰੀ ਵਜੋਂ ਸਹੁੰ ਚੁੱਕੀ। ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਐਚ ਡੀ ਦੇਵੇਗੌੜਾ, ਜਿਨ੍ਹਾਂ ਤੋਂ ਬਾਅਦ ਜਿਹੜਾ ਬਲਵੰਤ ਸਿੰਘ ਰਾਮੂਵਾਲੀਆ ਨੇ ਕੇਂਦਰੀ ਵਜ਼ੀਰ ਦੀ ਸਹੁੰ ਚੁੱਕੀ। ਬਲਵੰਤ ਸਿੰਘ ਰਾਮੂਵਾਲੀਆ ਕਈ ਮਹਿਕਮਿਆਂ ਦੇ ਮੰਤਰੀ ਰਹੇ। ਬਲਵੰਤ ਸਿੰਘ ਰਾਮੂਵਾਲੀਆ ਉਸ ਤੋਂ ਬਾਅਦ ਨਾ ਤਾਂ ਉਹ ਪੰਜਾਬ ਦੇ ਵਿੱਚੋਂ ਨਾ ਕਿਤੇ ਹੋਰ ਉਹ ਲੋਕ ਸਭਾ ਚੋਣ ਜਿੱਤੇ ਸੀ, ਨਾ ਹੀ ਉਸ ਸਮੇਂ ਤੱਕ ਉਹ ਰਾਜ ਸਭਾ ਦੇ ਮੈਂਬਰ ਸੀ, ਪਰ ਫਿਰ ਵੀ ਉਹਨਾਂ ਨੂੰ ਵਜ਼ਾਰਤ ਦੀ ਸਹੁੰ ਚੁਕਾਈ ਗਈ। ਇਹਦੇ ਪਿੱਛੇ ਦੋ ਕਾਰਨ ਨੇ, ਕਿਉਂਕਿ ਜਿਹੜੀ ਦੇਵੇਗੌੜਾ ਜਾਂ ਉਸ ਸਮੇਂ ਦੇ ਸੰਯੁਕਤ ਮੋਰਚੇ ਵਾਲੀਆਂ ਸਰਕਾਰਾਂ ਸੀ, ਉਹਨਾਂ ਦਾ ਕਰਤਾ ਧਰਤਾ ਸਨ Communist Party of India Marxist ਦੇ ਉਸ ਵੇਲੇ ਦੇ ਜਨਰਲ ਸਕੱਤਰ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ। ਬਲਵੰਤ ਸਿੰਘ ਰਾਮੂਵਾਲੀਆ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ ਦੇ ਬਹੁਤ ਨਜ਼ਦੀਕੀ ਸੀ। ਬਲਵੰਤ ਸਿੰਘ ਰਾਮੂਵਾਲੀਆ ਇਸ ਗੱਲ ਲਈ ਵੀ ਜਾਣੇ ਜਾਂਦੇ ਨੇ, ਜਿਵੇਂ ਬਿੱਟੂ ਕਹਿ ਲਈਏ ਕਿ ਲੋਕਾਂ ਨੂੰ ਭੁਲਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾ ਲੈਂਦੇ ਨੇ, ਬਲਵੰਤ ਸਿੰਘ ਰਾਮੂਵਾਲੀਆ ਉਹਨਾਂ ਤੋਂ ਚਾਰ ਪੰਜ ਹੱਥ ਅੱਗੇ ਨੇ। ਬਲਵੰਤ ਸਿੰਘ ਰਾਮੂਵਾਲੀਆ ਦੇ ਕਈ ਕਿੱਸੇ ਹੋਰ ਵੀ ਨੇ, ਪਰ ਇਹ ਕਿੱਸਾ ਬੜਾ ਅਹਿਮ ਹੈ ਕਿ ਉਹਨਾਂ ਨੇ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ ਦੇ ਰਾਹੀਂ ਕੇਂਦਰ ਦੀ ਵਜ਼ਾਰਤ ਲਈ ਤੇ ਉਸ ਤੋਂ ਬਾਅਦ ਮੁਲਾਇਮ ਸਿੰਘ ਨੂੰ ਭੁਲਾ ਕੇ ਕਾਮਰੇਡ ਹਰਕ੍ਰਿਸ਼ਨ ਸੁਰਜੀਤ, ਮੁਲਾਇਮ ਸਿੰਘ ਵੀ ਕਾਮਰੇਡ ਹਰਕ੍ਰਿਸ਼ਨ ਸਿੰਘ ਸੁਰਜੀਤ ਦੇ ਨਜ਼ਦੀਕੀ ਸੀ ਤੇ ਉਹਨਾਂ ਦੇ ਚੇਲਿਆਂ ਦੇ ਵਿੱਚੋਂ ਇੱਕ ਗਿਣੇ ਜਾਂਦੇ ਸੀ। ਇਸੇ ਕਾਰਨ ਹੀ ਹੋਇਆ ਕਿ ਰਾਮ ਮੁਲਾਇਮ ਸਿੰਘ ਯਾਦਵ ਨੇ ਬਲਵੰਤ ਸਿੰਘ ਰਾਮੂਵਾਲੀਆ ਨੂੰ ਯੂਪੀ ਦੀ ਇੱਕ ਰਾਜ ਸਭਾ ਸੀਟ ਤੋਂ ਰਾਜ ਸਭਾ 'ਚ ਭੇਜਿਆ ਤੇ ਬਲਵੰਤ ਸਿੰਘ ਰਾਮੂਵਾਲੀਆ ਜਿੰਨਾ ਸਮਾਂ ਉਹ ਸਰਕਾਰ ਰਹੀ, ਉਹ ਕੇਂਦਰ 'ਚ ਵਜ਼ੀਰ ਰਹੇ। ਇਹੀ ਹਾਲ ਬਿੱਟੂ ਨਾਲ ਹੋਣਾ। ਬਿੱਟੂ ਨੂੰ ਬੀਜੇਪੀ ਕਿੱਥੋਂ ਭੇਜਦੀ ਹੈ, ਕਿੱਥੋਂ ਨਹੀਂ, ਕਿਉਂਕਿ ਕੁਝ ਨੋਮੀਨੇਸ਼ਨ ਵਾਲੀਆਂ ਸੀਟਾਂ ਖਾਲੀ ਹੋਣ ਜਾ ਰਹੀਆਂ ਨੇ, ਸ਼ਾਇਦ ਉਹਨਾਂ ਨੂੰ ਨੋਮੀਨੇਟ ਮੈਂਬਰ ਬਣਾ ਦਿੱਤਾ ਜਾਵੇ ਜਾਂ ਫਿਰ ਕਿਸੇ ਸੂਬੇ ਚੋਂ ਹੋਰ ਲਿਆ ਕੇ ਜਿਹੜਾ ਉਹਨਾਂ ਨੂੰ ਬੀਜੇਪੀ ਰਾਜ ਸਭਾ 'ਚ ਲੈ ਆਵੇ। ਬਲਵੰਤ ਸਿੰਘ ਰਾਮੂਵਾਲੀਆ ਇਸ ਕਰਕੇ ਖਾਸ ਨੇ ਕਿਉਂਕਿ ਉਹਨਾਂ ਨੇ ਇੱਥੇ ਅਕਾਲੀਆਂ ਨੂੰ ਹੋਰ ਦਿਖਾਈ ਗਏ, ਕੇਂਦਰ 'ਚ ਵਜ਼ੀਰ ਬਣ ਗਏ, ਇੱਥੇ ਕਹੀ ਗਏ ਕਿ ਮੈਂ ਜੰਮੂ ਤੋਂ ਰਾਜ ਸਭਾ ਮੈਂਬਰ ਬਣਨਾ, ਬਣ ਯੂਪੀ 'ਚੋਂ ਗਏ, ਉਹਨਾਂ ਨੇ ਅਕਾਲੀਆਂ ਨੂੰ ਭੰਬਲ ਭੂਸੇ 'ਚ ਪਾਈ ਰੱਖਿਆ। ਇਹ ਕਾਰਨ ਨੇ।
ਦਰਅਸਲ ਰਾਮੂਵਾਲੀਆ ਦੀ ਕੁੱਲ ਸਿਆਸਤ ਹਮੇਸ਼ਾ ਹੀ ਇਸ ਤਰ੍ਹਾਂ ਨਾਲ ਰਹੀ ਕਿ ਉਹ ਮੌਕੇ ਨੂੰ ਬੜਾ ਚੰਗੀ ਤਰ੍ਹਾਂ ਨਾਲ ਬੋਚ ਲੈਂਦੇ ਸੀ। ਜਾਣਕਾਰ ਤੇ ਸਿਆਸੀ ਇਤਿਹਾਸਕਾਰ ਇਹ ਗੱਲ ਦੀ ਗਵਾਹੀ ਭਰਦੇ ਆ ਕਿ ਜਦੋਂ ਉੱਨੀ ਸੌ ਚੁਰਾਸੀ ਜਾਂ ਪਚਾਸੀ ਦੀ ਲੋਕ ਸਭਾ ਚੋਣ ਹੋਈ, ਉਸ ਵੇਲੇ ਬਲਵੰਤ ਸਿੰਘ ਰਾਮੂਵਾਲੀਆ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਸੰਗਰੂਰ ਤੋਂ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਮਿਲ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਪਰ ਪ੍ਰਕਾਸ਼ ਸਿੰਘ ਬਾਦਲ ਨਿੱਜੀ ਤੌਰ ਦੇ ਉੱਤੇ ਇੱਥੇ ਕਿਸੇ ਹੋਰ ਨੂੰ ਟਿਕਟ ਦੇਣ ਦੇ ਇੱਛੁਕ ਸੀ ਤੇ ਖਾਸ ਕਰਕੇ ਬਰਨਾਲਾ ਪਰਿਵਾਰ ਇੱਥੋਂ ਚੋਣ ਲੜਨ ਲਈ ਕਾਫੀ ਉਤਸ਼ਾਹਿਤ ਸੀਗਾ, ਪਰ ਇਸ ਕਸ਼ਮਕਸ਼ ਦੇ ਵਿੱਚ ਰਾਮੂਵਾਲੀਆ ਟਿਕਟ ਲੈ ਜਾਂਦੇ ਨੇ। ਜਾਣਕਾਰ ਹਲਕੇ ਦੱਸਦੇ ਨੇ ਕਿ ਬਲਵੰਤ ਸਿੰਘ ਰਾਮੂਵਾਲੀਆ ਤੇ ਉਸ ਸਮੇਂ ਜੋਰਾ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਆਗੂ ਸੀ, ਉਹ ਦੋਵੇਂ ਇੱਕੋ ਕਾਰ 'ਚ ਬੈਠੇ ਸੀ, ਇਕੱਠੇ ਸਨ। ਤਾਂ ਕਿਸੇ ਸਮਾਗਮ ਤੋਂ ਆ ਰਹੇ ਸੀ ਤਾਂ ਉਹਨਾਂ ਨੇ ਜੋਰਾ ਸਿੰਘ ਮਾਨ ਨੂੰ ਕਿਹਾ ਕਿ ਬਲਵੰਤ ਸਿੰਘ ਰਾਮੂਵਾਲੀਆ ਨੇ ਕਿ ਮੈਨੂੰ ਟਿਕਟ ਦਵਾ ਦਿਓ। ਤਾਂ ਜੋਰਾ ਸਿੰਘ ਮਾਨ ਬਲਵੰਤ ਸਿੰਘ ਰਾਮੂਵਾਲੀਆ ਨੂੰ ਕਹਿੰਦੇ ਤਾਂ ਪ੍ਰਕਾਸ਼ ਸਿੰਘ ਬਾਦਲ ਹੀ ਕਰ ਸਕਦੇ ਆ। ਤਾਂ ਜੋਰਾ ਸਿੰਘ ਮਾਨ ਨੂੰ ਉਹਨਾਂ ਨੇ ਕਿਹਾ ਕਿ ਮੈਨੂੰ ਪੰਜ ਮਿੰਟ ਲਈ ਬਾਦਲ ਸਾਹਿਬ ਨੂੰ ਮਿਲਾ ਦਿਓ, ਟਿਕਟ ਮੈਂ ਆਪੇ ਲੈ ਲੂੰਗਾ। ਤਾਂ ਜੋਰਾ ਸਿੰਘ ਮਾਨ ਦੀਆਂ ਮਿੰਨਤਾਂ ਕੀਤੀਆਂ ਤਾਂ ਜੋਰਾ ਸਿੰਘ ਮਾਨ ਨੇ ਬਲਵੰਤ ਸਿੰਘ ਰਾਮੂਵਾਲੀਆ ਦੀ ਨੂੰ ਆਪਣੀ ਥਾਂ ਤੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਕਾਰ 'ਚ ਬਿਠਾ ਦਿੱਤਾ। ਕਹਿੰਦੇ ਬਰਨਾਲੇ ਤੋਂ ਸੰਗਰੂਰ ਆਉਣ ਤੱਕ ਰਾਮੂਵਾਲੀਆ ਸੰਗਰੂਰ ਤੋਂ ਟਿਕਟ ਲੈ ਚੁੱਕੇ ਸਨ। ਯਾਨੀ ਕਿ ਰਾਮੂਵਾਲੀਆ ਦੀ ਬਾਰਗੇਨਿੰਗ ਪਾਵਰ ਇੰਨੀ ਜ਼ਿਆਦੀ ਹੈ। ਇਸੇ ਕਰਕੇ ਮੈਂ ਕਿਹਾ ਕਿ ਰਵਨੀਤ ਬਿੱਟੂ ਤਾਂ ਰਾਮੂਵਾਲੀਆ ਸਾਹਿਬ ਦੇ ਨੇੜੇ ਤੇੜੇ ਨਹੀਂ ਢੁਕਦੇ ਇਸ ਮਾਮਲੇ ਦੇ ਵਿੱਚ ਕਿ ਉਹ ਕਿੰਨੀ ਛੇਤੀ ਜਿਹੜਾ ਉਹ ਇਹ ਗੇਮ ਘੁਮਾ ਸਕਦੇ ਆ। ਤੁਹਾਨੂੰ ਪਤਾ ਹੋਊਗਾ ਉਸ ਤੋਂ ਬਾਅਦ ਵੀ ਉਹ ਜਿਹੜਾ ਵਿਧਾਨ ਸਭਾ ਨਾ ਜਿੱਤੇ ਯੂਪੀ ਦੀ, ਨਾ ਕੁਛ ਹੋਰ, ਉਹ ਯੂਪੀ 'ਚ ਜਾ ਕੇ ਵੀ ਜੇਲ੍ਹ ਮੰਤਰੀ ਬਣ ਗਏ। ਇਹ ਚੀਜ਼ਾਂ ਨੇ। ਬਿੱਟੂ ਪਹਿਲੀ ਵਾਰ ਬਣੇ ਆ ਪੰਜਾਬ ਦੇ ਵਿੱਚੋਂ, ਅਜਿਹਾ ਨਹੀਂ ਹੈ। ਬਲਵੰਤ ਸਿੰਘ ਰਾਮੂਵਾਲੀਆ ਪਹਿਲਾਂ ਬਣਦੇ ਰਹੇ ਆ, ਭਾਜਪਾ ਆਈ ਜਾਂ ਬਿੱਟੂ ਦੇ ਸਮਰਥਕ ਬਹੁਤ ਖੁਸ਼ ਹੋ ਰਿਹਾ ਕਿ ਸਾਨੂੰ ਜਿੱਤਣ ਤੋਂ ਬਾਅਦ ਵੀ, ਹਾਰਨ ਤੋਂ ਬਾਅਦ ਵੀ ਬਣਾ ਦਿੱਤਾ ਗਿਆ। ਤਾਂ ਬਲਵੰਤ ਸਿੰਘ ਰਾਮੂਵਾਲੀਆ ਇਹ ਕਾਂਡ ਤਾਂ ਉੱਨੀ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਹੀ ਕਰ ਗਏ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਤੀਹ ਸਾਲ ਦਾ ਲਗਭਗ ਸਮਾਂ ਹੋ ਗਿਆ, ਉਹ ਇਸ ਤੋਂ ਪਹਿਲਾਂ ਹੀ ਕਰ ਚੁੱਕੇ ਨੇਗੇ। ਰਵਨੀਤ ਬਿੱਟੂ ਨੇ ਕੋਈ ਕੱਦੂ 'ਚ ਐਸਾ ਤੀਰ ਨਹੀਂ ਮਾਰਿਆ ਕਿ ਰਵਨੀਤ ਬਿੱਟੂ ਕਹਿ ਸਕਣ ਕਿ ਵੀ ਮੈਂ ਹਾਰ ਗਿਆ ਸੀ, ਮੈਂ ਫਿਰ ਵੀ ਨਾ। ਰਾਮੂਵਾਲੀਆ ਸਾਹਿਬ ਨੇ ਤਾਂ ਉਸ ਵੇਲੇ ਚੋਣ ਵੀ ਨਹੀਂ ਸੀ ਲੜੀ ਕੋਈ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਉਹਨਾਂ ਨੇ ਉਸ ਵੇਲੇ ਕੋਈ ਚੋਣ ਵੀ ਨਹੀਂ ਸੀ ਲੜੀ ਤੇ ਉਹ ਫਿਰ ਵੀ ਜਿਹੜਾ ਕੇਂਦਰ 'ਚ ਮੰਤਰੀ ਬਣ ਕੇ ਆਪਣੇ ਸਿਆਸੀ ਗੁਰੂ ਦੇ ਸਹਾਰੇ, ਕਾਮਰੇਡ ਹਰਕ੍ਰਿਸ਼ਨ ਸੁਰਜੀਤ ਦੇ ਸਹਾਰੇ ਉਹ ਜਿਹੜਾ ਕੇਂਦਰੀ ਵਜ਼ਾਰਤ ਵੀ ਭੁਗਤ ਗਏ। ਉਸ ਵੇਲੇ ਅਕਾਲੀ ਸੋਚਦੇ ਵੀ ਨਹੀਂ ਹੋਣੇ ਵੀ ਇਹ ਕਿਵੇਂ ਹੋ ਗਿਆ, ਤੇ ਉਸ ਤੋਂ ਬਾਅਦ ਫਿਰ ਉਹ ਅਕਾਲੀ ਦਲ 'ਚ ਆ ਗਏ। ਤਾਂ ਇਹ ਸਾਰੀਆਂ ਚੀਜ਼ਾਂ ਨੇ। ਰਵਨੀਤ ਬਿੱਟੂ ਨੂੰ ਫੂਡ ਪ੍ਰੋਸੈਸਿੰਗ ਤੇ ਜਿਹੜਾ ਉਹ ਰੇਲਵੇ ਦਾ ਰਾਜ ਵਜ਼ੀਰ ਬਣਾਇਆ ਗਿਆ ਆ। ਵੇਖਦੇ ਹਾਂ ਕਿ ਰਵਨੀਤ ਬਿੱਟੂ ਕੀ ਕਰਕੇ ਲਿਆਉਂਦੇ ਆ, ਕੀ ਨਹੀਂ ਲਿਆਉਂਦੇ। ਗੱਲਾਂ ਤਾਂ ਉਹ ਕੱਲ੍ਹ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਆ ਵੱਡੀਆਂ ਵੱਡੀਆਂ ਕਰ ਰਹੇ ਸੀ, ਪਰ ਮੈਨੂੰ ਜਿੱਥੇ ਤੱਕ ਲੱਗਦਾ ਕਿ ਰਵਨੀਤ ਬਿੱਟੂ ਦੇ ਹੱਥ ਉਸ ਥਾਂ ਤੱਕ ਨਹੀਂ ਪਹੁੰਚਦੇ ਜਿੱਡੀਆਂ ਉਹ ਗੱਲਾਂ ਕਰੀ ਜਾਂਦੇ ਸੀ, ਨਾ ਹੀ ਭਾਜਪਾ ਦੀ ਪਾਲਿਸੀ ਦੇ ਹਿਸਾਬ ਨਾਲ, ਈਵਨ ਕਿ ਬਿੱਟੂ ਦੀ ਪਾਲਿਸੀ ਦੇ ਹਿਸਾਬ ਨਾਲ ਵੀ ਨਹੀਂ। ਜਦੋਂ ਤਾਂ ਬਿੱਟੂ ਕਾਂਗਰਸ 'ਚ ਸੀ, ਉਹ ਤਾਂ ਕਹਿੰਦੇ ਸੀ ਕਿ ਬਲਵੰਤ ਰਾਜੋਆਣਾ ਨੂੰ ਨਹੀਂ ਛੱਡਣਾ ਚਾਹੀਦਾ। ਅੱਜ ਉਹ ਭਾਜਪਾ 'ਚ ਆ ਕੇ ਕਹਿੰਦੇ ਕਿ ਮੈਂ ਨਰਮਗੋਸ਼ਾ ਰੱਖੂੰਗਾ ਇਸ ਬਾਰੇ। ਇਹ ਸਾਰੇ ਸਿਆਸੀ ਤਿਕੜਮ ਦੇ ਉੱਤੇ ਸਵਾਲ ਖੜ੍ਹੇ ਕਰਦੀਆਂ ਚੀਜ਼ਾਂ ਨੇਗੀਆਂ। ਰਵਨੀਤ ਬਿੱਟੂ ਨੂੰ ਬਹੁਤਾ ਖੁਸ਼ ਤਾਂ ਨਹੀਂ ਹੋਣਾ ਚਾਹੀਦਾ। ਵਜ਼ਾਰਤਾਂ ਆਉਂਦੀਆਂ ਵੀ ਰਹਿੰਦੀਆਂ ਨੇ, ਵਜ਼ਾਰਤਾਂ ਜਾਂਦੀਆਂ ਵੀ ਰਹਿੰਦੀਆਂ ਨੇ। ਗੱਲ ਤਾਂ ਇਹ ਹੈ ਕਿ ਹੁਣ ਤੁਹਾਨੂੰ ਵਜ਼ਾਰਤ ਮਿਲੀ ਹੈ ਤੇ ਤੁਸੀਂ ਪੰਜਾਬ ਦਾ ਕੀ ਭਲਾ ਕਰ ਪਾਉਂਦੇ ਹੋ, ਇਹ ਇੱਕ ਅਹਿਮ ਸਵਾਲ ਰਹੇਗਾ, ਜਾਂ ਫਿਰ ਤੁਸੀਂ ਸਿਰਫ ਉੱਥੇ ਤਾੜੀਆਂ ਵਜਾਉਣ ਦੇ ਲਈ ਸੱਦੇ ਗਏ ਹੋ।